ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ 29 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 29 ਦਸੰਬਰ 2023, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਜਿਹੜੀਆਂ ਬੱਚੀਆਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦੋ ਬੱਚੀਆਂ ਦੀ ਆਪਾਂ ਵੀਡੀਓ ਪ੍ਰੋਪਰ ਡਿਟੇਲਸ ਨੂੰ ਦਿਖਾਵਾਂਗੇ। ਪਹਿਲੇ ਨੰਬਰ ਤੇ ਜਰਸੀ ਕ੍ਰਾਸ ਦੇ ਵਿੱਚ ਆ, ਮਗਰ ਬੱਚੀ ਆ। ਦੂਜੇ ਨੰਬਰ ਦੇ ਵਿੱਚ ਜਰਸੀ ਕਰੋਸ ਬੱਚੀ ਆ, ਵੱਡੇ ਕੱਦ ਕਾਠ ਵਾਲੀ ਆ। ਇਹਦੇ ਮਗਰ ਵੀ ਫੀਮੇਲ ਕਾਫ ਆ, ਮੇਲ ਕਾਫ ਆ ਸੌਰੀ। ਤੇ ਜੇਰ ਵਗੈਰਾ ਇਹਨਾਂ ਦੀ ਪੈ ਚੁੱਕੀ ਆ, ਬਹੁਤ ਮੇਨ ਕੰਮ ਹੁੰਦਾ ਇਹਦੀ। ਜੇਰ ਆ ਪਈ ਆ ਪਿਛਲੇ ਪਾਸੇ ਤੇ ਦੂਸਰੀ ਬੱਸੀ ਦੀ ਜੇਰ ਜਿਹੜੀ ਆ ਇੱਧਰ ਪਈ ਆ, ਤੁਸੀਂ ਦੇਖ ਸਕਦੇ ਹੋ। ਦੋਵਾਂ ਦੀ ਜੇਰ ਪੈ ਚੁੱਕੀ ਆ, ਰਾਤ ਇਹਨਾਂ ਦੀ ਡਿਲੀਵਰੀ ਹੋਈ ਆ। ਸਵੇਰ ਅੱਜ ਆਪਾਂ 10:30 11 ਵਜੇ ਵੀਡੀਓ ਕਵਰ ਕਰ ਰਹੇ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਆ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: 94782 63916, 98784 48264। ਸੋ ਇਹਨਾਂ ਦੀ WhatsApp ਤੇ ਵੀ ਤੁਸੀਂ ਵੀਡੀਓ ਮੰਗਾ ਸਕਦੇ ਹੋ ਕੱਲੀ ਕੱਲੀ ਦੀ ਤੋਰ ਕੇ, ਉਸ ਨੂੰ WhatsApp ਤੇ ਆਪਾਂ ਪਾ ਦਾਂਗੇ। ਦੋ ਨਗ ਆਪਾਂ ਤੁਹਾਨੂੰ ਦਿਖਾਉਣੇ ਆ ਅੱਜ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਧਾਰਾ ਮਾਰ ਕੇ ਦਿਖਾਵਾਂਗੇ, ਜੇਰ ਜੱਪਾ ਡਨ ਇਹਨਾਂ ਦਾ ਸਾਰਾ ਕੁਝ। ਕਾਲੀ ਬੱਛੀ ਦੀ ਜੇਰ ਆ ਪਈ ਆ, ਜਰਸੀ ਕ੍ਰਾਸ ਆ ਗਈ, ਤੇ ਦੂਜੀ ਬੱਛੀ ਦੀ ਜੇਰ ਇੱਧਰ ਪਈ ਆ, ਜੇਰ ਪ੍ਰੋਪਰ ਪਈ ਆ। ਥਣ ਬਹੁਤ ਸੋਹਣਾ ਲੱਗਿਆ ਹੋਇਆ ਮੁੱਠੀ ਵਾਲਾ ਦੋਨਾਂ ਬੱਛੀਆਂ ਦੀ, ਦੇਖ ਸਕਦੇ ਹੋ। ਨੇੜ ਤੋਂ ਚੈੱਕ ਕਰਾਵਾਂਗੇ, ਧਾਰਾ ਮਾਰ ਕੇ ਦਿਖਾਵਾਂਗੇ। ਸੋਹਣਾ ਥਣ ਹੱਥਾਂ ਦੀ ਚੁਆਈ ਵਾਲਾ ਲੱਗਿਆ ਹੋਇਆ ਹੈਗਾ। ਜਰਸੀ ਆ ਗਈ ਤੇ ਜਰਸੀ ਕ੍ਰਾਸ ਆ ਗਈ ਕਾਲੀ ਬੱਛੀ ਪਹਿਲੇ ਨੰਬਰ ਤੇ। ਇਹ ਤੋਂ ਸਟਾਰਟ ਕਰਦੇ ਹਾਂ ਆਪਾਂ। ਦੂਜਾ ਸੂਆ ਸੂਈ ਆ, ਸੋਹਣਾ ਥਣ ਲੱਗਿਆ ਹੋਇਆ, ਕੱਲਾ ਕੱਲਾ ਨਿਖੜਵਾ, ਤੁਸੀਂ ਦੇਖ ਸਕਦੇ ਹੋ। ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਆ, ਧਾਰਾ ਮਾਰ ਕੇ ਦਿਖਾਵਾਂਗੇ। ਫੇਸ ਕੁਆਲਿਟੀ ਬੱਛੀ ਚੈੱਕ ਕਰ ਸਕਦੇ ਹੋ। ਦੂਜਾ ਸੂਆ ਸੂਈ ਆ, ਮਗਰ ਬੱਛੀ ਆ, ਬੱਛੀ ਨੂੰ ਨੇ ਜਨਮ ਦਿੱਤਾਗਾ। ਤੋਰ ਕੇ ਦਿਖਾ ਦੇ ਪੁੱਤ ਮਾੜੀ ਜੀ ਨਾਲ। ਤੁਸੀਂ ਦੇਖ ਸਕਦੇ ਹੋ ਬੱਛੀ ਦਾ ਤੋਰਾ ਵਗੈਰਾ ਚੈੱਕ ਕਰ ਸਕਦੇ ਹੋ। ਨਵੇਂ ਹਾਣ ਦੇ ਵਿੱਚ ਬੱਛੀ ਆ, ਗਰਮੀ ਬਹੁਤ ਘੱਟ ਮਨਾਊਗੀ, ਅੱਗੇ ਗਰਮੀ ਦੇ ਵਿੱਚ ਵੀ ਸੋਹਣਾ ਦੁੱਧ ਪਾਊਗੀ। ਦੁੱਧ ਵੀ ਇਹਦਾ ਫੈਂਟ ਵਾਲਾ ਹੋਊਗਾ। ਤੁਸੀਂ ਦੇਖ ਸਕਦੇ ਹੋ ਹਵਾਨਾ, ਵਧੀਆ ਹਵਾਨਾ ਤਿਆਰ ਕੀਤਾ ਹੋਇਆ ਨੇ, ਸੋਹਣਾ ਥਣ ਲੱਗਾ ਹੱਥਾਂ ਦੀ ਚਵਾਈ ਵਾਲਾ। ਮਗਰ ਬੱਛੀ ਆ ਗਈ, ਇਹਦੇ ਧਾਰਾ ਮਾਰ ਕੇ ਦਿਖਾ ਦਿੰਦੇ ਆ, ਧਾਰਾ ਮਾਰ ਦੇ। ਅਸੀਂ ਦੇਖ ਸਕਦੇ ਹਾਂ ਕ੍ਰੋਸ ਬੱਸੀ ਆ, ਠੰਡੀ ਮਿੱਠੀ ਪੂਰੀ ਆ। ਤੁਸੀਂ ਦੇਖ ਸਕਦੇ ਹੋ ਜਿਵੇਂ ਮਰਜ਼ੀ ਹੱਥ ਫੇਰੀ ਚੱਲੀਏ, ਕੋਈ ਇਹ ਔਲ ਵਗੈਰਾ ਨਹੀਂ ਕਰਦੀ। ਤੁਸੀਂ ਸੋਹਣਾ ਥਣ ਲੱਗਿਆ, ਤੁਹਾਨੂੰ ਹੁਣ ਧਾਰਾ ਮਾਰ ਕੇ ਦਿਖਾਵਾਂਗੇ ਆਪਾਂ। ਮਾਰ ਦੇ ਧਾਰਾ ਮਾਰ ਕੇ ਦਿਖਾ ਦੇ। ਸੋ ਪਸਮਾ ਪਹਿਲਾਂ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ, ਪਹਿਲਾਂ ਨੇੜ ਤੋਂ ਚੈੱਕ ਕਰਾ ਦਿੰਦਾ। ਥਣ ਕੱਲਾ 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 ਨਿਖੜਵਾ ਥਣ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਥਣਾਂ ਦੀ, ਕੋਈ ਭੂਰ ਸਰਲਾ ਨਹੀਂ, ਪਾਸ ਹੋ ਚੁੱਕੀ ਆ, ਬੌਲੀ ਕੱਢੀ ਆਪਾਂ ਬੱਛੀ ਨੂੰ ਪਿਆ ਕੇ। ਮਾਰ ਦੇ ਧਾਰਾ। ਕੋਈ ਠੰਡੀ ਸੀਲ ਆ, ਨਿਆਣਾ ਪਾਓ ਨਾ ਪਿਆਓ, ਦੇਖ ਸਕਦੇ ਹੋ ਤੁਸੀਂ। ਪੂਰੀ ਪੋਲੀ ਤੇ ਮੋਟੀ ਚਵਾਈ ਆ, ਪਿਸ਼ਾਬ ਕਰਨ ਲੱਗ ਗਈ ਬੱਛੀ, ਪਸਮਾ ਚ ਫੁੱਲ ਆ ਗਈ। ਬਸ ਪੁੱਤ ਮਗਰਲੇ ਥਣਾਂ ਦਾ ਮਾਰ ਦੇ। ਸੋ ਮਗਰਲੇ ਥਣਾਂ ਦੀ ਦੇਖ ਸਕਦੇ ਹੋ ਚਵਾਈ ਤੁਸੀਂ, ਪੂਰੀ ਪੋਲੀ ਤੇ ਮੋਟੀ ਚਵਾਈ ਆ, ਕੋਈ ਭੂਰ ਸਰਲਾ ਨਹੀਂ। ਓਕੇ ਆ ਪੁੱਤ, ਬਸ ਓਕੇ। ਠੰਡੀ ਮਿੱਠੀ ਬੱਛੀ ਕ੍ਰਾਸ ਅੰਗ ਦੇ ਵਿੱਚ ਜਰਸੀ ਕ੍ਰਾਸ, ਦੂਜਾ ਸੂਆ ਸੂਈ ਆ। ਪਹਿਲੇ ਸੂਏ ਦਾ ਰਿਕਾਰਡ ਹੈ ਇਹਦਾ, ਉਹ 17 18 ਕਿਲੋ ਦਾ ਰਿਕਾਰਡ ਆ ਬੱਛੀ ਦਾ। ਦੂਜਾ ਸੂਆ ਸੂਈ ਆ, ਕੋਈ ਖੋਟ ਸਾਂਗ ਨਹੀਂ, ਸੋਹਣਾ ਥਣ ਲੈ। ਇੱਧਰ ਨੂੰ ਘੁਮਾ ਦੇ ਪੁੱਤ ਮਾੜੀ। ਇਹ ਪਹਿਲੇ ਨੰਬਰ ਤੇ ਆ ਗਈ ਜੀ।
ਦੇਖ ਸਕਦੇ ਹੋ ਤੁਸੀਂ। ਅੱਗੇ ਦੂਜੇ ਨੰਬਰ ਤੇ ਵੱਛੀ ਆ ਗਈ। ਇਹਦਾ ਵੀ ਥਣ ਨੇੜ ਤੋਂ ਚੈੱਕ ਕਰਾਣਾ, ਕੱਲਾ ਕੱਲਾ ਨਿਖੜਵਾ ਥਣ ਆ, ਕੋਈ ਖੋਟ ਸਾਂਗ ਨਹੀਂ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਇਹਦਾ ਵੀ ਬੌਲਾ ਕੱਢਿਆ ਪਿਆ, ਇਹਦੇ ਮਗਰ ਮੇਲ ਕਾਫ ਆ ਗਿਆ, ਤੁਸੀਂ ਦੇਖ ਸਕਦੇ ਹੋ। ਜਰਸੀ ਦੇ ਵਿੱਚ ਆ ਗਈ, ਜੇਰ ਪ੍ਰੋਪਰ ਪੈ ਚੁੱਕੀ ਹੈ ਇਹਦੀ ਵੀ। ਇਹ ਵੀ ਮਾੜੀ ਜਿਹੀ ਘੁਮਾ ਦੇ ਇਹਨੂੰ। ਬਾਕੀ WhatsApp ਤੇ ਤੁਸੀਂ ਦੋਨਾਂ ਨਗਾਂ ਚੋਂ ਕਿਸੇ ਵੀ ਨਗ ਦੀ WhatsApp ਤੇ ਵੀਡੀਓ ਤੋਰ ਕੇ ਮੰਗਾ ਸਕਦੇ ਹੋ, ਆਪਣੇ ਨੰਬਰਾਂ ਤੇ ਸੰਪਰਕ ਬਣਾ ਸਕਦੇ ਹੋ। ਇੱਧਰ ਨੂੰ ਦਿਖਾ ਦੇ, ਪਿੱਠ ਕਰ ਦੇ। ਤੁਸੀਂ ਦੇਖ ਸਕਦੇ ਹੋ, ਥਣ ਲੇਵਾ ਨੇੜ ਤੋਂ ਚੈੱਕ ਕਰਾ ਸਕਦੇ ਹੋ, ਕਰ ਸਕਦੇ ਹੋ। ਸੋਹਣਾ ਕੰਪੈਕਟ ਅਡਰ ਆ, ਪੂਰਾ ਉੱਚਾ ਲੰਮਾ ਵੱਡਾ ਕੱਦ ਕਾਠ ਆ, ਪੂਰੀ ਹਾਈਟ ਤੇ ਪੂਰੀ ਲੈਂਥ ਵਾਲੀ ਵੱਛੀ ਆ। ਜੇਰ ਪ੍ਰੋਪਰ ਇਹਦੀ ਪੈ ਚੁੱਕੀ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਸੋਹਣਾ ਤਿਆਰ ਕੀਤਾ ਸੂਲ ਤੋਂ ਲੈ ਕੇ, ਥਣ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਧਾਰਾਂ ਪੁੱਤ ਇਹਦੀਆਂ ਮਾਰ ਕੇ ਦਿਖਾ ਦੇ, ਫਿਰ ਤੋਰ ਕੇ ਦਿਖਾ ਦੇ। ਇਹ 2 ਨੰਬਰ ਤੇ ਵੱਛੀ ਆ ਗਈ ਜੀ। ਬਹਿ ਬਹਿ ਪੁੱਤ ਬਹਿ। ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਦੋਨੇ ਜਾਨਵਰ ਪੂਰੇ ਠੰਡੇ ਸੀਲ ਨੇ, ਜਿਵੇਂ ਮਰਜ਼ੀ ਆਪਾਂ ਬਹਿ ਕੇ ਚੋਈ ਚੱਲੀਏ, ਕੋਈ ਔਲ ਵਗੈਰਾ ਨਹੀਂ ਕਰਦੇ ਇਹ। ਤੁਸੀਂ ਦੇਖ ਸਕਦੇ ਹੋ ਪੂਰੀ ਠੰਡੀ ਸੀਲ ਆ ਵੱਛੀ 2 ਨੰਬਰ ਵਾਲੀ ਵੀ, ਜਰਸੀ ਅੰਸ਼ ਦੇ ਵਿੱਚ ਆ, ਪੂਰੀ ਠੰਡੀ ਸੀਲ ਆ। ਹੱਥ ਧਾਰਾਂ ਮਾਰ ਦੇ ਪੁੱਤ, ਧਾਰਾਂ ਮਾਰ ਦੇ ਦੀਆਂ ਵੀ, ਧਾਰਾਂ ਮਾਰ ਕੇ ਦਿਖਾ ਦੇ। ਪੂਰੀ ਪੋਲੀ ਤੇ ਮੋਟੀ ਚਵਾਈ ਆ, ਤੁਸੀਂ ਦੇਖ ਸਕਦੇ ਹੋ। ਆ ਪਿਛਲੇ ਥਣਾਂ ਦੀ ਧਾਰਾਂ ਚੈੱਕ ਕਰ ਸਕਦੇ ਹੋ, ਪੂਰੀ ਪੋਲੀ ਤੇ ਮੋਟੀ ਚਵਾਈ ਆ। ਅਗਲੇ ਥਣਾਂ ਦੀਆਂ ਮਾਰ ਦੇ, ਤੁਸੀਂ ਦੇਖ ਸਕਦੇ ਹੋ, ਅਗਲੇ ਥਣਾਂ ਦੀ ਧਾਰਾਂ ਚੈੱਕ ਕਰ ਸਕਦੇ ਹੋ। ਪੂਰੀ ਪੋਲੀ ਤੇ ਮੋਟੀ ਚਵਾਈ ਆ। ਓਕੇ ਆ, ਓਕੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।